ਨਾਲ ਮੁਲਾਕਾਤ ਕਰਨ ਗਏ ਸੀ ਭਗਵੰਤ ਮਾਨ ਸਾਹਿਬ ਨਾਲ। ਇਹਨੇ ਉੱਥੇ ਬੜੀ ਮਤਲਬ ਵੀ ਰਿਸਪੈਕਟ ਕਰਨ ਦੀ ਬਜਾਏ ਜੋ ਕਿਸਾਨਾਂ ਨੂੰ ਬੇਇੱਜ਼ਤ ਕਰਕੇ ਤੋਰਿਆ ਹੈ, ਤਾਂ ਜੋ ਬੀਤੀ ਰਾਤ ਇਹਨਾਂ ਨੇ ਤੜਕੇ 3 ਕੁ ਵਜੇ ਦੇ ਤੋਂ ਲੱਗ ਗਏ ਛਾਪੇ ਮਾਰਨ, ਵੱਖ-ਵੱਖ ਇਹਨਾਂ ਨੇ ਬਲਾਕਾਂ ਦੇ, ਜ਼ਿਲ੍ਹਿਆਂ ਦੇ ਆਪਣੇ ਆਗੂ ਆ ਜਿਹੜੇ ਉਹ ਹਿਰਾਸਤ ਵਿੱਚ ਲੈ ਲਏ ਇਹਨਾਂ ਨੇ, ਜਿਵੇਂ ਬਲਵਿੰਦਰ
ਪਹਿਲਾਂ ਭਗਵੰਤ ਸਿੰਘ ਮਾਨ ਹੋਣਾਂ ਨੇ ਮੀਟਿੰਗ 'ਚ ਬੁਲਾ ਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਧਮਕਾਇਆ ਕਿ ਤੁਸੀਂ ਚੰਡੀਗੜ੍ਹ 'ਚ ਫਿਰ ਵੜ ਕੇ ਦਿਖਾਇਓ। ਉਸ ਤੋਂ ਬਾਅਦ ਹੀ ਜਿਹੜਾ ਦਮਨ ਚੱਕਰ ਸ਼ੁਰੂ ਕੀਤਾ ਗਿਆ। ਸਾਡੇ ਮੁਕਤਸਰ ਜ਼ਿਲ੍ਹੇ ਦੀ ਜੇ ਗੱਲ ਕਰੀਏ, ਮੇਰੇ ਤੋਂ ਪਹਿਲਾਂ ਹਰਪ੍ਰੀਤ ਨੇ ਦੱਸਿਆ ਕਿ ਬਹੁਤ ਸਾਰੇ ਕਿਸਾਨ ਆਗੂ, ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਦੇ ਆਗੂ, ਉਹਨਾਂ ਨੂੰ ਵੀ ਘਰੋਂ ਚੱਕ ਕੇ ਲੈ ਕੇ ਆਏ ਆ। ਜਗਸੀਰ ਸਿੰਘ ਥਾਂਦੇ ਵਾਲੇ ਨੂੰ ਘਰੋਂ ਚੱਕ ਕੇ ਲੈ ਕੇ ਆਏ ਆ। ਇਹ ਤੋਂ ਬਿਨਾਂ ਸਾਡੇ ਅਬਲੂ ਕੋਟਲੀ ਦੇ ਜ਼ਿਲ੍ਹਾ ਆਗੂ ਜਗਮੀਤ ਸਿੰਘ ਅਬਲੂ ਕੋਟਲੀ, ਜਸਪ੍ਰੀਤ ਸਿੰਘ ਅਬਲੂ ਕੋਟਲੀ, ਸੂਬਾ ਸਿੰਘ ਅਬਲੂ ਕੋਟਲੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੇ ਵਿੱਚ ਹਜ਼ਾਰਾਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਤੇ ਹਜ਼ਾਰਾਂ ਦੇ ਘਰਾਂ ਦੀ ਜਿਹੜੀ ਘੇਰਾਬੰਦੀ ਕੀਤੀ ਗਈ ਹੈ। ਅਸੀਂ ਪੰਜਾਬ ਸਰਕਾਰ ਦੇ ਇਸ ਘਟੀਆ ਰਵੱਈਏ ਦੀ, ਇਸ ਤਾਨਾਸ਼ਾਹੀ ਦੇ ਰਵੱਈਏ ਦੀ ਸਖਤ ਪੁਰਜ਼ੋਰ ਨਿਖੇਧੀ ਕਰਦੇ ਹਾਂ ਨੌਜਵਾਨ ਭਾਰਤ ਸਭਾ ਵੱਲੋਂ।
ਜਿਹੜਾ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਹਾਂ, ਮੇਰਾ ਨਾਮ ਜਗਸੀਰ ਸਿੰਘ ਦੂਹੇਵਾਲਾ, ਜ਼ਿਲ੍ਹਾ ਪ੍ਰੈਸ ਸਕੱਤਰ ਕੌਮੀ ਕਿਸਾਨ ਯੂਨੀਅਨ। ਧਰਨਾ ਜੋ ਲਾਇਆ, ਸਾਡੀ ਇੱਥੇ ਧਰਨਾ ਲਾਉਣ ਦੀ ਕੋਈ ਮਨਸ਼ਾ ਨਹੀਂ ਸੀ। ਇਹ ਤਾਂ ਜੋ 5 ਦਾ ਅਸੀਂ ਇੱਥੇ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਜੋ ਮੰਗਾਂ ਇਹ ਨਹੀਂ ਮੰਨ ਰਿਹਾ ਸੀਗਾ, ਉਹਦੇ ਸਬੰਧ ਦੇ ਵਿੱਚ ਆਪਣੇ ਸੂਬਾ ਆਗੂ ਸੀਗੇ ਜੋ ਸੰਯੁਕਤ ਮੋਰਚਾ, ਉਹ ਇਹਦੇ ਨਾਲ ਮੁਲਾਕਾਤ ਕਰਨ ਗਏ ਸੀ ਭਗਵੰਤ ਮਾਨ ਸਾਹਿਬ ਨਾਲ। ਇਹਨੇ ਉੱਥੇ ਬੜੀ ਮਤਲਬ ਵੀ ਰਿਸਪੈਕਟ ਕਰਨ ਦੀ ਬਜਾਏ ਜੋ ਕਿਸਾਨਾਂ ਨੂੰ ਬੇਇੱਜ਼ਤ ਕਰਕੇ ਤੋਰਿਆ ਹੈ, ਤਾਂ ਉਸ ਤੋਂ ਬਾਅਦ ਇਹਨਾਂ ਨੇ ਰਾਤ ਜੋ ਬੀਤੀ ਰਾਤ ਇਹਨਾਂ ਨੇ ਤੜਕੇ 3 ਕੁ ਵਜੇ ਦੇ ਤੋਂ ਲੱਗ ਗਏ ਛਾਪੇ ਮਾਰਨ। ਵੱਖ-ਵੱਖ ਇਹਨਾਂ ਨੇ ਬਲਾਕਾਂ ਦੇ, ਜ਼ਿਲ੍ਹਿਆਂ ਦੇ ਆਪਣੇ ਆਗੂ ਆ ਜਿਹੜੇ ਉਹ ਹਿਰਾਸਤ ਵਿੱਚ ਲੈ ਲਏ ਇਹਨਾਂ ਨੇ, ਜਿਵੇਂ ਬਲਵਿੰਦਰ ਸਿੰਘ ਥਾਂਦੇਵਾਲਾ, ਕਿਰਤੀ ਕਿਸਾਨ ਯੂਨੀਅਨ ਸੂਬਾ ਆਗੂ, ਜਗਦੇਵ ਸਿੰਘ ਕਾਨਿਆਂਵਾਲੀ, ਗੁਰਮੀਤ ਸਿੰਘ ਲੰਬੀ ਢਾਬ, ਵੀ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਕੋਈ ਸਟੇਟ ਆਗੂ ਹੈ, ਕੋਈ ਜ਼ਿਲ੍ਹੇ ਦੇ ਆਗੂ ਹੈ, ਇਹ ਇਹਨਾਂ ਨੇ ਹਿਰਾਸਤ ਦੇ ਵਿੱਚ ਲਏ ਸੀ। ਇਹਨਾਂ ਨੂੰ ਰਿਹਾਈ ਕਰਾਉਣ ਵਾਸਤੇ ਅਸੀਂ ਅੱਜ ਇੱਥੇ ਆਏ ਹਾਂ। ਤਾਂ ਇਸ ਕਰਕੇ ਅੱਜ ਜੋ ਸਾਨੂੰ ਇੱਥੇ ਆਉਣਾ ਪੈ ਗਿਆ। ਇਹ ਜਦ ਤੱਕ ਰਿਹਾ ਨਹੀਂ ਕਰਨਗੇ, ਉਦੋਂ ਤੱਕ ਇੱਥੇ ਧਰਨਾ ਚੱਲੂਗਾ। ਉਸ ਤੋਂ ਬਾਅਦ ਆ ਜਿਹੜਾ ਅਸੀਂ ਚੰਡੀਗੜ੍ਹ ਵੱਲ ਜੋ ਬਾਕੀ ਕਿਸਾਨ ਘਰੇ ਤਿਆਰੀਆਂ ਕਰੀ ਜਾਂਦੇ ਆ, ਉਹ ਚੰਡੀਗੜ੍ਹ ਦਾ ਉਨਾ ਚਿਰ ਮੋਰਚਾ ਅਸੀਂ ਹਰ ਹਾਲਤ ਦੇ ਵਿੱਚ ਲਾਵਾਂਗੇ, ਜਦੋਂ ਤੱਕ ਇਹ ਸਾਡੀਆਂ ਮੰਗਾਂ ਜਿਹੜੀਆਂ ਮਾਨ ਪਰਿਵਾਰ ਹੈ, ਜਿਹੜਾ ਮਾਨ ਸਰਕਾਰ ਹੈ, ਇਹ ਪ੍ਰਵਾਨ ਨਹੀਂ ਕਰਨਗੇ, ਉਨਾ ਚਿਰ ਇਹ ਜੋ ਸੰਘਰਸ਼ ਹੈ ਜਾਰੀ ਰਹੂਗਾ। ਜੇ ਇਹ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਹ ਭੁੱਲ ਜਾਣ, ਉਹ ਇਹ ਵੱਧਦਾ ਹੀ ਜਾਣਾ ਜੀ।
ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਂ ਜੀ ਧਰਮਪਾਲ, ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਪ੍ਰਧਾਨ, ਸ਼੍ਰੀ ਮੁਕਤਸਰ ਸਾਹਿਬ।
ਅੱਜ ਜਿਹੜਾ ਧਰਨਾ ਲਾਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਡਾ ਜਿਹੜਾ ਧਰਨਾ ਲੱਗਿਆ ਜੀ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਤੈਅ ਕੀਤਾ ਸੀ ਕਿ ਅਸੀਂ ਆਪਣੇ ਸੂਬਿਆਂ ਦੀਆਂ ਸਰਕਾਰਾਂ ਦੇ ਅੱਗੇ ਜਿਹੜੀਆਂ ਆਪਦੀਆਂ ਕਿਸਾਨੀ ਵਾਜਬ ਮੰਗਾਂ ਹੈ, ਉਹਨਾਂ ਨੂੰ ਲੈ ਕੇ ਗਏ ਸੀ ਤੇ ਉਸ ਦੇ ਸਬੰਧ ਦੇ ਵਿੱਚ 3 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਸਮਾਂ ਦੇ ਦਿੱਤਾ ਸੀ, ਪਰ ਉਸ ਮੀਟਿੰਗ ਦਾ ਉਹ ਆਪ ਹੀ ਬਾਈਕਾਟ ਕਰਕੇ ਚਲਾ ਗਿਆ ਤੇ ਜਿਹੜੀਆਂ ਸਾਡੀਆਂ ਵਾਜਬ ਮੰਗਾਂ ਸੀ, ਉਹਨਾਂ ਤੋਂ ਮੁਨਕਰ ਹੋ ਗਿਆ। ਇਸ ਲਈ ਅਸੀਂ ਜਿਹੜਾ 5 ਤਰੀਕ ਦਾ ਸਾਡਾ ਧਰਨਾ ਸੀ, ਉਹ ਅਸੀਂ ਉਸੇ ਤਰ੍ਹਾਂ ਹੀ ਤਿਆਰੀ 'ਚ ਰੁੱਝੇ ਹੋਏ ਸੀ ਤੇ ਅੱਜ ਸਾਡੇ ਕੁਝ ਕਿਸਾਨ ਆਗੂਆਂ ਨੂੰ ਇਹਨਾਂ ਨੇ ਰਾਤ ਜਿਸ ਤਰ੍ਹਾਂ ਕਿ ਕਿਸੇ ਬਲੈਕੀਏ ਨੂੰ ਜਾਂ ਕਿਸੇ ਸ਼ੂਟਰ ਨੂੰ ਜਾਂ ਕਿਸੇ ਹੋਰ ਕਿਸੇ ਅਪਰਾਧੀ ਬੰਦੇ ਨੂੰ ਫੜਿਆ ਜਾਂਦਾ ਹੈ, ਇਸ ਤਰ੍ਹਾਂ ਉਹਨਾਂ ਨੂੰ ਸੁੱਤੇ ਪਿਆਂ ਨੂੰ ਰਾਤ ਗ੍ਰਿਫਤਾਰ ਕਰਕੇ ਲੈ ਕੇ ਆਈ ਹੈ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰੇ ਤੇ ਅਸੀਂ ਇਸ ਲਈ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਹ ਆਪਦਾ 5 ਤਰੀਕ ਵਾਲਾ ਪ੍ਰੋਗਰਾਮ ਹਰ ਹੀਲੇ ਕਰਾਂਗੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ ਬਿਲਕੁਲ ਵਾਜਬ ਹਨ, ਜਿਹੜੀਆਂ ਕਿ ਪੰਜ ਛੇ ਮੰਗਾਂ ਹੀ ਅਸੀਂ ਰੱਖੀਆਂ ਸੀ ਕਿ ਸਾਡੀਆਂ ਆਹ ਆਹ ਫਸਲਾਂ ਦੇ ਉੱਤੇ ਸਾਨੂੰ ਤੁਸੀਂ ਐਮਐਸਪੀ ਦੀ ਗਾਰੰਟੀ ਦਿਓ, ਤੇ ਪਰ ਸਰਕਾਰ ਉਸ ਗੱਲ ਤੋਂ ਭੱਜ ਗਈ ਹੈ। ਇਸ ਲਈ ਅਸੀਂ ਧਰਨਾ ਤਾਂ ਬਰਕਰਾਰ ਹੀ ਰੱਖਾਂਗੇ, ਪਰ ਨਾਲ ਹੀ ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਆ ਜਿਹੜੇ ਸਾਡੇ ਸਾਥੀ ਹੈ ਗ੍ਰਿਫਤਾਰ ਕੀਤੇ ਗਏ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ।